ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਹੜੇ ਜਿਹੜੇ ਭਰਾ ਵੀਡੀਓ ਤੇ ਆ ਗਏ ਆ ਨਾ, ਵੀਡੀਓ ਨੂੰ ਛੱਡਿਓ ਨਾ, ਕਿਉਂਕਿ ਗੱਲ ਆਪਣੀ ਹੋਂਦ ਦੀ ਆ, ਗੱਲ ਆਪਣੀ ਲੜਾਈ ਦੀ ਆ। ਸਾਡਾ ਸਿੰਘ ਕਿਹੜੇ ਟਾਈਮ ਦਾ ਹਨਾ ਟਾਵਰ ਤੇ ਚੜਿਆ ਫਿਰਦਾ ਵੀ ਸਾਨੂੰ ਬੇਅਦਬੀ ਦਾ ਇਨਸਾਫ ਮਿਲੇ, ਮਿਲਦਾ ਪਿਆ ਨਹੀਂ ਮਿਲਦਾ। ਵੀ ਬੇਅਦਬੀ ਲਈ ਕੋਈ ਕਾਨੂੰਨ ਬਣੇ, ਕਿਉਂਕਿ ਜਣਾ ਖਣਾ ਉੱਠ ਕੇ ਬੇਅਦਬੀ ਕਰ ਦਿੰਦਾ ਤੇ ਬਾਅਦ ਚੋਂ ਕਹਿ ਦਿੰਦੇ ਆ ਕਿ ਇਹ ਪਾਗਲ ਆ, ਠੀਕ ਆ, ਤੇ ਬਾਅਦ ਨਾ ਉਹਦਾ ਇਨਸਾਫ ਮਿਲਦਾ ਨਾ ਕੁਛ ਨਹੀਂ ਹੁੰਦਾ। ਜਿਹੜਾ ਸੋਧਾ ਲੱਗ ਜਾਂਦਾ ਜਿਹੜਾ ਟਾਈਮ ਤੇ, ਉਹ ਗੱਲ ਵੱਖਰੀ ਆ। ਉਹ ਬੰਦੇ ਨੂੰ ਚੜ੍ਹੇ ਨੂੰ ਵੇਖ ਲਓ ਕਿੰਨਾ ਟਾਈਮ ਹੋ ਗਿਆ ਟਾਵਰ ਤੇ। ਉਹ ਇਨਸਾਨ ਨੇ, ਉਹ ਕਹਿੰਦਾ ਜਾਂ ਤਾਂ ਮੈਂ ਸਿੱਧਾ ਗੁਰੂ ਦੀ ਗੋਦ 'ਚ ਜਾਊਂਗਾ ਤੇ ਮੈਂ ਧਰਤੀ ਤੇ ਜਿਹੜਾ ਚਾਰ ਸੌ ਫੁੱਟ ਉੱਤੇ ਬੈਠਾ ਧਰਤੀ ਤੇ ਨਹੀਂ ਆਊਂਗਾ ਜਿੰਨਾ ਚਿਰ ਇਹ ਕਾਨੂੰਨ ਨਹੀਂ ਬਣਦਾ ਸਾਡੀ ਬੇਅਦਬੀ ਵਾਲਾ। ਗਿਆਰਾਂ ਜਨਵਰੀ ਨੂੰ ਉਹਨਾਂ ਨੇ ਇਕੱਠ ਰੱਖਿਆ। ਉਹ ਹੁਣ ਅਪੀਲਾਂ ਕਰਦੇ ਪਏ ਆ ਸਪੈਸ਼ਲ, ਉਹਨਾਂ ਦਾ ਇੰਸਟਾਗ੍ਰਾਮ ਤੇ ਪੇਜ ਵੀ ਆ। ਬਈ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਨੇ ਸਟੋਰੀ ਪਾਈ ਸੀ ਵੀ ਗਿਆਰਾਂ ਜਨਵਰੀ ਨੂੰ ਪਹੁੰਚੋ, ਪਹੁੰਚਾਂਗੇ ਵੀ। ਪਰ ਮੈਂ ਆਪਣੇ ਪੰਜਾਬ ਉਹਨਾਂ ਨੇ ਨਾ ਡਾਇਰੈਕਟ ਸਾਡੇ ਜਥੇਦਾਰ ਨੂੰ ਲਲਕਾਰਿਆ, ਡਾਇਰੈਕਟ ਅਕਾਲ ਤਖਤ ਸਾਹਿਬ ਦੇ। ਪਤਾ ਕੀ ਕਹਿ ਕੇ? ਇਹ ਕਹਿ ਕੇ ਕਿ ਬਈ ਗੱਲ ਵੀ ਸਹੀ ਆ, ਜਦੋਂ ਬੇਅਦਬੀ ਦੇ ਮਸਲੇ ਤੇ ਸਾਡਾ ਕੋਈ ਸਿੰਘ ਟਾਵਰ ਤੇ ਚੜ੍ਹਿਆ ਬੈਠਾ ਕਿੰਨਾ ਟਾਈਮ ਹੋ ਗਿਆ, ਸਾਡੇ ਪੰਥਕ ਚਿਹਰੇ ਬੋਲ ਕਿਉਂ ਨਹੀਂ ਰਹੇ? ਸਾਡੇ ਸਿੱਖ ਮੋਢੀ ਬੋਲ ਕਿਉਂ ਨਹੀਂ ਰਹੇ? ਸਾਡਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਬੋਲ ਕਿਉਂ ਨਹੀਂ ਰਿਹਾ? ਗੱਲ ਤਾਂ ਸੋਚਣ ਵਾਲੀ ਆ। ਜਾਂ ਤਾਂ ਹੋਵੇ ਨਾ ਮਸਲਾ, ਮਤਲਬ ਇੱਥੋਂ ਤੱਕ ਕਿ ਜੇ ਨਸ਼ੇ ਦਾ ਮਸਲਾ ਵੀ ਹੋਵੇ ਜਾਂ ਕੋਈ ਹੋਰ ਹੋਵੇ, ਬਲਾਤਕਾਰ ਦਾ ਵੀ ਹੋਵੇ, ਕੋਈ ਹੋਵੇ, ਉੱਥੇ ਤਾਂ ਮੰਨਿਆ ਯਾਰ। ਸਾਡੀ ਮਤਲਬ ਹੋਂਦ ਦਾ, ਸਾਡੀ ਬੇਅਦਬੀ ਦੇ ਕਾਨੂੰਨ ਨੂੰ ਲੈ ਕੇ ਸਿੰਘ ਬੈਠਾ ਉਹ, ਬੇਅਦਬੀ ਦੇ ਕਾਨੂੰਨ ਨੂੰ ਲੈ ਕੇ, ਜਿਹਨੂੰ ਜਿਹਨੂੰ ਸਾਡੀਆਂ ਬੁੜੀਆਂ, ਸਾਡੇ ਬੰਦੇ, ਸਾਡੇ ਬਾਪੂ, ਸਾਡੀਆਂ ਬੇਬੇ ਭੈਣਾਂ, ਅਸੀਂ ਗੁਰੂ ਘਰ ਜਾਂਦੇ ਹਾਂ ਅਤੇ ਜਿਹਨੂੰ ਅਸੀਂ ਐਂ ਮੱਥਾ ਟੇਕਦੇ ਹਾਂ ਅਤੇ ਜਿਹਨੂੰ ਅਸੀਂ ਘਰਾਂ 'ਚ ਫੋਟੋਆਂ ਲਾਈਆਂ ਪੂਜਦੇ ਹਾਂ, ਕੀ ਫਾਇਦਾ ਜਦੋਂ ਜਣਾ ਖਣਾ ਉੱਠ ਕੇ ਪਾਗਲ ਦਾ ਉਹਨੂੰ ਨਾਂ ਦਿੱਤਾ ਜਾਂਦਾ, ਜਣਾ ਖਣਾ ਉੱਠ ਕੇ ਸਾਡੇ ਗੁਰੂ ਸਾਹਿਬਾਨ ਦੇ ਅੰਗ ਪਾੜ ਜਾਂਦਾ। ਉਹਦੇ ਲਈ ਜੇ ਕਾਨੂੰਨ ਦੀ ਮੰਗ ਸਾਡਾ ਸਿੰਘ ਕਰ ਰਿਹਾ ਅਤੇ ਟਾਵਰ ਤੇ ਬੈਠਾ, ਤੇ ਇਹਦੇ ਵਿੱਚ ਬਈ ਮਾੜੀ ਗੱਲ ਕੀ ਆ? ਤੇ ਇਹਦੇ ਵਿੱਚ ਸਾਡੇ ਅਕਾਲ ਤਖਤ ਅਕਾਲ ਤਖਤ ਸਾਹਿਬ ਦਾ ਜਥੇਦਾਰ ਬੋਲ ਪਏ ਤੇ ਇਹਦੇ ਵਿੱਚ ਹਰਜ ਕੀ ਆ? ਪਰ ਨਹੀਂ ਬੋਲਣਾ। ਕਿਉਂ ਨਹੀਂ ਬੋਲਣਾ? ਸਾਰਿਆਂ ਨੂੰ ਪਤਾ ਕਿਉਂ ਨਹੀਂ ਬੋਲਣਾ। ਬੋਲੋ ਕਾ ਯਾਰ। ਚਲੋ ਉਹਨਾਂ ਨੇ ਇਹ ਵੀ ਗੱਲ ਕਹਿਤੀ ਹੈ ਵੀ ਚਲੋ ਜੇ ਅਕਾਲ ਤਖਤ ਅਕਾਲ ਤਖਤ ਸਾਹਿਬ ਦਾ ਜਥੇਦਾਰ ਨਹੀਂ ਤਾਂ ਸਾਡੇ ਲੋਕ, ਸਾਡਾ ਖਾਲਸਾ ਮਤਲਬ ਹੈਗਾ। ਤੇ ਮੈਂ ਸਾਡੇ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀਰੋ, ਇੱਕ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਹੱਥ ਜੋੜ ਕੇ ਬੇਨਤੀ। ਇਹਦੇ ਵਿੱਚ ਕੋਈ ਇਹ ਨਹੀਂਗਾ ਪੈਸੇ ਕਮਾਉਣੇ ਆ ਜਾਂ ਚੀਜ਼ ਕਰਨੀ, ਇਹ ਇਸ਼ੂ ਨਹੀਂ ਹੁੰਦੇ ਵੀਰੇ। ਵੀਡੀਓ ਸ਼ੇਅਰ ਕਰਨ ਦਾ ਮਤਲਬ ਇਹ ਆ ਕਿ ਇਕੱਲੇ ਇਕੱਲੇ ਬੰਦੇ ਤੱਕ ਚਲੋ ਗੱਲ ਪਹੁੰਚੇ ਕਿ ਗਿਆਰਾਂ ਜਨਵਰੀ ਨੂੰ ਇਕੱਠ ਰੱਖਿਆ ਗਿਆ ਤੇ ਸਾਰੇ ਜਾਣੇ ਆਪਾਂ ਪਹੁੰਚ ਗਏ, ਕਿਉਂਕਿ ਉਹ ਇਕੱਠ ਆਪਣੇ ਆਪਣੀ ਹੋਂਦ, ਆਪਣੇ ਗੁਰੂ, ਆਪਣੇ ਪਿਓ ਨੂੰ ਲੈ ਕੇ ਆ, ਆਪਣੇ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਆ। ਵੀ ਜਿਹੜੀਆਂ ਬੇਅਦਬੀਆਂ ਹੁੰਦੀਆਂ ਇਹਨਾਂ ਇਹਨਾਂ 'ਤੇ ਕੋਈ ਕਾਨੂੰਨ ਬਣੇ, ਜਿਵੇਂ ਹਰੇਕ ਚੀਜ਼ 'ਤੇ ਕੋਈ ਨਾ ਕੋਈ ਕਾਨੂੰਨ ਆ, ਅਤੇ ਜਿਹੜਾ ਬੇਅਦਬੀ ਕੋਈ ਕਰਕੇ ਜਾਂਦਾ ਉਹ 'ਤੇ ਕੋਈ ਕਾਨੂੰਨ ਨਹੀਂ ਗਾ, ਉਹਦਾ ਤਾਂ ਜਿਹੜਾ ਟਾਈਮ 'ਤੇ ਸੋਧਾ ਲੱਗ ਜਾਂਦਾ ਉਹ ਲੱਗ ਜਾਂਦਾ। ਹੁਣ ਮੈਂ ਇੱਕ ਚੀਜ਼ ਲੋਕਾਂ ਨੂੰ ਕਿ ਪੁੱਛਣੀ ਚਾਹੁੰਦਾ ਵੀ ਤੁਸੀਂ ਪਹੁੰਚੋਗੇ? ਠੀਕ ਆ, ਸਾਰਿਆਂ ਨਾਲੋਂ ਵੱਡੀ ਗੱਲ ਤੇ ਪਰ ਸਾਡੇ ਲੋਕਾਂ ਨੇ ਉਵੇਂ ਪਹੁੰਚਣਾ ਨਹੀਂ ਜਿਵੇਂ ਪਹੁੰਚਣਾ ਚਾਹੀਦਾ। ਸੋ ਜਿਹੜੇ ਭਰਾ ਫਿਰ ਵੀ ਪਹੁੰਚ ਨਹੀਂ ਸਕਦੇ, ਵੀਡੀਓ ਨੂੰ ਬਈ ਸ਼ੇਅਰ ਕਰ ਦਿਓ, ਇਕੱਲੇ ਇਕੱਲੇ ਭਰਾ ਤੱਕ ਗੱਲ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।